ਮੈਂ ਮੇਰੇ ਭਾਣਜੇ ਨੂੰ ਕਿਹਾ, ਮੈਂ ਕਿਹਾ, ਪੁੱਤ ਹੁਣ ਤਾਂ ਵਿਆਹ ਦਿਖਾ ਓਏ। ਮੈਂ ਕਿਹਾ, ਨਹੀਂ ਬੁੜੇ ਜਿਹੇ ਵਾਲੇ ਹੋ ਜਾਂਗੇ, ਤੇਰੀ ਮਾਮੀ ਕਹੀ ਜਾਂਦੀ ਆ, ਮੈਂ ਤਾਂ ਜਾਗੋ ਚੱਕਣੀ ਆ ਛੇਤੀ। ਕਹਿੰਦਾ, ਨਾ ਨਾ ਮਾਮਾ, ਕਹਿੰਦਾ ਮੈਂ ਤਾਂ ਤੇਰੇ ਵਾਂਗੂ 27 28 ਸਾਲਾਂ ਦਾ ਹੋ ਕੇ ਕਰਾਉਂਗਾ। ਉਹ ਮੈਂ ਕਿਹਾ, ਪੁੱਤ ਅਸਲ ਮੈਂ 27 28 ਸਾਲਾਂ ਦਾ ਹੋ ਕੇ ਨਹੀਂ ਕਰਾਇਆ ਸੀ। ਕਹਿੰਦਾ, ਹੋਰ? ਮੈਂ ਕਿਹਾ, ਮੇਰੇ ਤਾਂ ਪਹਿਲਾਂ ਹੋਈ ਨਹੀਂ ਸੀ। ਕਹਿੰਦਾ, ਨਾਲੇ ਕਹਿੰਦਾ ਮਾਮਾ ਤੈਨੂੰ ਰਿਸ਼ਤੇ ਦੇ ਵਾਹਵਾ ਆਉਣ ਲੱਗ ਗਏ ਸੀ। ਮੈਂ ਕਿਹਾ, ਪੁੱਤ ਆਹੀ ਗੱਲਾਂ ਤਾਂ ਲੋਕਾਂ ਦਾ ਦਿਮਾਗ ਖਰਾਬ ਕਰ ਦਿੰਦੀਆਂ, ਜਿਵੇਂ ਮੇਰਾ ਕਰਿਆ ਸੀ। ਮੈਂ ਕਿਹਾ, ਦੋ ਤਿੰਨ ਰਿਸ਼ਤੇਦਾਰਾਂ ਨੂੰ ਤਾਂ ਮੈਂ ਜਵਾਬ ਦਿੱਤਾ ਵੀ ਨਾ ਨਾ, ਮੈਂ ਨਹੀਂ ਹਜੇ ਕਰਾਉਂਦਾ। ਦੋ ਤਿੰਨ ਰਿਸ਼ਤੇਦਾਰਾਂ ਨੂੰ ਮੈਂ ਕਿਹਾ ਮੇਰੀ ਮਾਂ ਨੇ ਜਵਾਬ ਦਿੱਤਾ, ਤੇ ਦੋ ਤਿੰਨ ਨੂੰ ਮੈਂ ਮੇਰੇ ਬਾਪੂ ਨੇ ਜਵਾਬ ਦਿੱਤਾ। ਮੈਂ ਇਦੂੰ ਬਾਅਦ ਜਦੋਂ 2-3 ਸਾਲ ਲੰਘ ਗਏ, ਕੋਈ ਰਿਸ਼ਤਾ ਵੀ ਨਹੀਂ ਆਇਆ, ਤੇ ਮੈਨੂੰ ਵੀ ਪਤਾ ਲੱਗ ਗਿਆ ਵੀ ਮੇਰੇ ਤੋਂ ਹੁਣ ਕੱਖ ਨਹੀਂ ਹੋਣਾ। ਕਹਿੰਦਾ, ਫੇਰ ਮਾਮਾ? ਮੈਂ ਕਿਹਾ, ਫੇਰ ਕੀ, ਉਹੀ ਦੋ ਤਿੰਨ ਰਿਸ਼ਤੇਦਾਰਾਂ ਦੇ ਮੈਂ ਹਾੜੇ ਕੱਢੇ ਵੀ ਭਾਈ ਦੇਖ ਲਓ ਜੇ ਕੋਈ ਕੁੜੀ ਹੈਗੀ ਆ। ਉਹਨਾਂ ਨੂੰ ਵੀ ਮੈਂ ਕਿਹਾ ਮੇਰੀ ਮਾਂ ਨੇ ਕਿਹਾ ਵੀ ਮੁੰਡੇ ਦੀ ਉਮਰ ਟੱਪੀ ਜਾਂਦੀ। ਮੈਂ ਕਿਹਾ ਇੱਕ ਦੋ ਨੂੰ ਆ ਗਿਆ ਮੇਰੇ ਬਾਪੂ ਨੇ ਕਿਹਾ। ਮੈਂ ਕਿਹਾ ਫਿਰ ਸੁੱਖਾਂ ਸਾਖਾਂ ਸੁੱਖੀਆਂ, ਫੇਰ ਕਿਤੇ ਜਾ ਕੇ 27 28 ਸਾਲਾਂ 'ਚ ਤੇਰੀ ਮਾਮੀ ਆਈ।